ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਦਾ ਇਹ ਨਗਰ ਕੀਰਤਨ, ਜਿਸ ਨੂੰ ਅਸੀਂ ਮੇਹੜੀ ਵਿਖੇ ਅਸੀਂ ਇਹਨਾਂ ਨੂੰ ਰਿਸੀਵ ਕੀਤਾ। ਔਰ ਜਦੋਂ ਉੱਥੇ ਜੋ ਲੌ ਲਸ਼ਕਰ ਆਇਆ, ਜੋ ਗੁਰੂ ਸਾਹਿਬਾਨ ਨੇ ਸਾਨੂੰ ਉਪਦੇਸ਼ ਦਿੱਤਾ ਕਿ ਭਈ ਸਾਰੇ ਧਰਮਾਂ ਦੇ ਲੋਕ ਇਕਜੁੱਟ ਹੋ ਕੇ ਰਹਿਣ, ਸਾਂਝੀਵਾਲਤਾ ਦੀ ਗੱਲ ਕਰਨ, ਉਹ ਨਜ਼ਾਰਾ ਉੱਥੇ ਦੇਖਣ ਨੂੰ ਮਿਲਿਆ। ਸੋ ਅੱਜ ਅਸੀਂ, ਮੈਂ ਸਮਝਦਾ, ਭਾਗਾਂ ਵਾਲੇ ਹਾਂ ਕਿ ਗੁਰੂ ਸਾਹਿਬ ਜਿਸ ਜਗ੍ਹਾ ਤੇ ਆਏ ਆ, ਉਸੇ ਜਗ੍ਹਾ ਤੇ ਅੱਜ ਨਗਰ ਕੀਰਤਨ ਦਾ ਅਤੇ ਲੰਗਰ ਉਹਨਾਂ ਛਕਣਾ, ਮੈਂ ਸਮਝਦਾ ਕਿ ਉਹ ਨਜ਼ਾਰਾ ਹੀ ਵੱਖਰਾ ਹੋਏਗਾ ਸਾਡੇ ਤੇ। ਫਿਰ ਅੱਜ ਗੁਰੂ ਸਾਹਿਬ ਦੀ ਮਿਹਰ ਬਰਸੇਗੀ। ਔਰ ਸਭ ਤੋਂ ਵੱਡੀ ਗੱਲ, ਗੁਰੂ ਸਾਹਿਬ ਨੇ ਜਿਹੜੀ ਇਹ ਸ਼ਹਾਦਤ ਦਿੱਤੀ ਹੈ, ਇਹ ਲੋਕਾਂ ਨੂੰ ਬਹੁਤ ਵਾਰੀ ਇਹ ਲੋਕ ਆਪਣੇ ਲਈ ਤਾਂ ਕਰਦੇ ਆ, ਪਰ ਕਦੀ ਕਿਸੇ ਦੂਸਰੇ ਧਰਮ ਨੂੰ ਬਚਾਉਣ ਲਈ ਕਦੀ ਹੋਇਆ ਨਹੀਂ। ਸ਼ਾਇਦ ਦੁਨੀਆ ਤੇ ਇੱਕੋ ਇੱਕ ਐਗਜ਼ਾਮਪਲ ਆ ਕਿ ਦੂਸਰੇ ਦਾ ਧਰਮ ਬਚਾਉਣ ਦੇ ਲਈ ਆਪਣੀ ਸ਼ਹਾਦਤ ਦਿੱਤੀ। ਔਰ ਜੋ ਉਹ ਸੁਨੇਹਾ ਸਾਨੂੰ ਦੇ ਕੇ ਗਏ ਆ ਕਿ ਤੁਸੀਂ ਪਿਆਰ ਨਾਲ ਰਹੋ, ਇੱਕ ਦੂਜੇ ਦੀ ਇੱਜ਼ਤ ਮਾਨ ਕਰੋ, ਧਰਮਾਂ ਤੋਂ, ਮਜ਼ਹਬਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਕਦਰ ਕਰੋ। ਮੈਂ ਸਮਝਦਾ ਕਿ ਇਹ ਅੱਜ ਫਿਰ ਸਾਨੂੰ ਯਾਦਾਂ ਜਿਹੜੀਆਂ ਤਾਜ਼ਾ ਹੋਈਆਂ। ਔਰ ਮੈਂ ਇੱਕ ਵਾਰ ਫਿਰ ਅਸੀਂ ਜਿੱਥੇ ਜਿਹੜੀ ਸੰਗਤ ਆ ਰਹੀ ਹੈ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਸੰਗਤ ਦਾ ਧੰਨਵਾਦ ਕਰਦੇ ਹਾਂ ਕਿ ਉਹ ਗੁਰੂ ਦੀ ਕਿਰਪਾ ਦੇ ਨਾਲ ਜਾ ਰਹੇ ਆ। ਸੋ ਇਸ ਮੌਕੇ ਤੇ ਗੁਰੂ ਸਾਹਿਬਾਨ ਨੂੰ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੁੰਦਾ ਹੋਇਆ ਬਸ ਇਹੀ ਆਸ਼ੀਰਵਾਦ ਮੰਗਦੇ ਹਾਂ ਕਿ ਚੜ੍ਹਦੀ ਕਲਾ 'ਚ ਰਹਿਣ ਸਾਰੇ ਹੀ, ਸਭ ਦੀ ਦਿਨ ਦੁਗਣੀ ਰਾਤ ਦੁੱਗਣੀ ਤਰੱਕੀ ਕਰਨ। ਔਰ ਜੋ ਉਪਦੇਸ਼ ਗੁਰੂ ਸਾਹਿਬ ਨੇ ਦਿੱਤਾ ਕਿ ਸਾਂਝੀਵਾਲਤਾ ਦੀ ਗੱਲ ਕਰੋ ਔਰ ਸਾਰੇ ਧਰਮਾਂ ਦਾ ਸਤਿਕਾਰ ਕਰੋ, ਆਪਸ ਵਿੱਚ ਭਾਈਚਾਰਾ ਰੱਖੋ, ਇਹੀ ਮੈਂ ਸਮਝਦਾ ਉਹਨਾਂ ਦਾ ਸੁਨੇਹਾ ਸੀ। ਇਹੀ ਇੱਕ ਦੂਜੇ ਨੂੰ ਪਿਆਰ ਨਾਲ ਰਹਿਣ ਦਾ ਸਾਨੂੰ ਉਹਨਾਂ ਨੇ ਬਲ ਬਖਸ਼ਿਆ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਬਾਬਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਜਿਹੜਾ ਸ਼ਹੀਦੀ ਦਿਵਸ ਆ, ਪੰਜਾਬ ਸਰਕਾਰ ਵੱਲੋਂ ਮਨਾਇਆ ਜਾ ਰਿਹਾ। ਉਹਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਜਿਹੜਾ ਆ, ਜਿਹੜਾ ਗੁਰਦਾਸਪੁਰ ਤੋਂ ਚੱਲਿਆ, ਅੱਜ ਬੰਗੇ ਪਹੁੰਚ ਰਿਹਾ ਤੇ ਉਹਦੇ ਸਵਾਗਤ ਲਈ ਸਾਡੇ ਮਾਨਯੋਗ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਐਮਐਲਏ ਸਾਹਿਬ, ਹਲਕਾ ਇੰਚਾਰਜ ਕੁਲਜੀਤ ਸਰਾਲ ਜੀ ਔਰ ਸਮੁੱਚੀ ਸਾਧ ਸੰਗਤ ਜਿਹੜੀ ਆ ਉਹ ਸਵਾਗਤ ਲਈ ਹੋਈ ਆ। ਤੇ ਗੁਰੂ ਸਾਹਿਬ ਨੇ ਜਿਹੜਾ ਇਹ ਮਜ਼ਲੂਮਾਂ ਦੀ ਖਾਤਰ ਕਸ਼ਮੀਰੀ ਪੰਡਤ ਜਿਹੜੇ ਜੰਮੂ ਕਸ਼ਮੀਰ ਤੋਂ ਚੱਲ ਕੇ ਆਏ ਸੀ, ਉਹਨਾਂ ਦੀ ਬੇਨਤੀ ਨੂੰ ਸਵੀਕਾਰ ਕਰਕੇ ਆਪਣੀ ਇੱਕ ਸ਼ਹਾਦਤ ਦੇ ਕੇ ਇੱਕ ਸਮੁੱਚੇ ਸੰਸਾਰ ਦੇ ਵਿੱਚ ਇਹ ਮੈਸੇਜ ਦਿੱਤਾ ਵੀ ਜਿਹੜੀ ਲੋੜਵੰਦ ਦੀ ਜਿਹੜੀ ਮਦਦ ਕਰਨੀ ਚਾਹੀਦੀ ਆ, ਇਹੀ ਇਨਸਾਨੀਅਤ ਦਾ ਸਭ ਤੋਂ ਵੱਡਾ ਧਰਮ ਆ। ਤੇ ਮੌਕੇ ਦੇ ਹਾਕਮ ਔਰੰਗਜ਼ੇਬ ਬਾਦਸ਼ਾਹ ਨੂੰ ਉਹਨਾਂ ਨੇ ਇੱਕ ਲਲਕਾਰ ਕੀਤੀ ਕਿ ਤੇਰਾ ਜਿਹੜਾ ਜ਼ੁਲਮ ਆ, ਇਹ ਮਤਲਬ ਸਥਿਰ ਨਹੀਂ ਰਹਿ ਸਕਦਾ, ਇਹਦਾ ਬਹੁਤ ਜਲਦੀ ਜਿਹੜਾ ਅੰਤ ਹੋ ਜਾਣਾ ਆ। ਤੇ ਉਹਨਾਂ ਨੇ ਮਤਲਬ ਇਹ ਆ ਵੀ ਸਮੁੱਚੇ ਹਿੰਦ ਵਾਸੀਆਂ ਨੂੰ ਇਹ ਇੱਕ ਮੈਸੇਜ ਦਿੱਤਾ ਸੀ ਵੀ ਜਦੋਂ ਵੀ ਕਿਤੇ ਕੋਈ ਅਨਿਆਏ ਹੁੰਦਾ, ਕੋਈ ਧੱਕਾ ਦਿੰਦਾ, ਉੱਥੇ ਤੁਸੀਂ ਮਤਲਬ ਇਹ ਆ ਵੀ ਤੁਹਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਤੇ ਮੈਂ ਇਹ ਸਮਝਦਾ ਕਿ ਸਮੁੱਚਾ ਹਿੰਦੁਸਤਾਨ ਜਿਹੜਾ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਦਿੱਤੀ ਗਈ ਆ ਹਿੰਦ ਦੀ, ਉਹਦੇ ਲਈ ਰਿਣੀ ਰਹਿਣਾ ਚਾਹੀਦਾ ਤੇ ਉਹਦੇ ਸਤਿਕਾਰ ਦੇ ਵਿੱਚ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਅਮਲ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਸਰਹਾਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਿੰਦ ਦੀ ਚਾਦਰ, ਸ਼ਹੀਦਾਂ ਦੇ ਸਰਤਾਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੀਂ ਸ਼ਹੀਦੀ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਬੰਗਾ ਵਿਖੇ, ਪਹਿਲਾਂ ਅਸੀਂ ਮੇਹਲੀ ਵਿਖੇ ਰਿਸੀਵ ਕਰਕੇ ਹੁਣ ਚਰਨ ਕਮਲ ਗੁਰਦੁਆਰਾ ਸਾਹਿਬ ਵਿਖੇ ਉਸ ਦਾ ਸਵਾਗਤ ਕਰਨ ਦੇ ਲਈ ਸਾਰੇ ਇਕੱਤਰ ਹੋਏ ਹਾਂ। ਔਰ ਮੇਰਾ ਮੰਨਣਾ ਹੈ ਕਿ ਗੁਰੂ ਸਾਹਿਬ ਨੇ ਸਾਨੂੰ ਬਹੁਤ ਹੀ ਉੱਚੇ ਤੇ ਸੱਚਾ ਸੰਦੇਸ਼ ਦਿੱਤਾ। ਉਹਨਾਂ ਨੇ ਲੋਕਾਂ ਦੇ ਲਈ, ਲੋਕ ਹਿੱਤਾਂ ਦੇ ਲਈ ਆਪਣੀ ਕੁਰਬਾਨੀ ਦਿੱਤੀ, ਨਾ ਕਿਸੇ ਜਾਤ ਪਾਤ, ਧਰਮ, ਕੌਮ ਦੀ ਖਾਤਰ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ। ਔਰ ਅੱਗੇ ਇਹੋ ਜਿਹੇ ਉਦਾਹਰਨ ਸਾਨੂੰ ਦੇ ਕੇ ਗਏ ਹਨ ਕਿ ਜੇ ਲੋਕ ਭਲਾਈ ਦੇ ਕਾਰਜ ਕਰਨੇ ਹਨ ਜਾਂ ਲੋਕਾਂ ਦੇ ਲਈ ਖੜ੍ਹਨਾ ਹੈ, ਤਾਂ ਉਹਦੇ ਵਿੱਚ ਕਿਸੇ ਤਰੀਕੇ ਦਾ ਕੋਈ ਵਿਤਕਰਾ ਨਾ ਕੀਤਾ ਜਾਵੇ, ਤਾਂ ਸਾਂਝੀਵਾਲਤਾ ਦਾ ਸਾਨੂੰ ਸੰਦੇਸ਼ ਦਿੱਤਾ। ਔਰ ਅਸੀਂ ਆਪਣੇ ਆਪ ਨੂੰ ਅੱਜ ਮਾਣ ਮੱਤਾ ਮਹਿਸੂਸ ਕਰ ਰਹੇ ਹਾਂ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵਾਲੀ ਯੋਗ ਅਗਵਾਈ ਵਿੱਚ ਇਹ ਸਾਨੂੰ ਮੌਕਾ ਮਿਲਿਆ ਉਹਨਾਂ ਦਾ 350ਵਾਂ ਸ਼ਹੀਦੀ ਦਿਵਸ ਮਨਾਉਣ ਦਾ। ਸੋ ਮੈਂ ਇਸ ਮੌਕੇ ਤੇ ਜਿੱਥੇ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਾਂਗਾ ਕਿ ਔਰ ਅਪੀਲ ਵੀ ਕਰਾਂਗਾ ਕਿ ਇਸ ਸ਼ਹੀਦੀ ਦਿਵਸ ਮੌਕੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਜੋ ਦੀਵਾਨ ਸਜਾਏ ਜਾ ਰਹੇ ਹਨ ਜਾਂ ਸਮਾਗਮ ਕਰਵਾਏ ਜਾ ਰਹੇ ਹਨ, ਉਸ ਵਿੱਚ ਵੀ ਸਭ ਬਹੁਤ ਵੱਡੀ ਸ਼ਮੂਲੀਅਤ ਵਿੱਚ ਸ਼ਾਮਲ ਹੋਵੋ ਔਰ ਇਸ ਮੌਕੇ ਦਾ ਹਿੱਸਾ ਬਣੋ। ਸੋ ਮੈਂ ਇਸ ਮੌਕੇ ਤੇ ਦੁਬਾਰਾ ਫਿਰ ਜਿੱਥੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕਰਨਾ ਚਾਹਾਂਗਾ, ਉੱਥੇ ਸਮੂਹ ਸਾਧ ਸੰਗਤ ਨੂੰ ਵੀ ਅਪੀਲ ਕਰਾਂਗਾ, ਸਾਨੂੰ ਗੁਰੂ ਮਹਾਰਾਜ ਜੀ ਦੱਸੇ ਹੋਏ ਮਾਰਗਾਂ ਤੇ ਚੱਲ ਕੇ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ, ਤਾਂ ਜੋ ਆਪਣਾ ਜੀਵਨ ਆਪਣਾ ਸਫਲ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਜਿਹੜਾ ਇਹ ਸਮਰਪਿਤ ਜਿਹੜਾ ਨਗਰ ਕੀਰਤਨ ਅੱਜ ਸ਼੍ਰੀ ਚਰਨ ਕਮਲ ਸਾਹਿਬ ਬੰਗਾ ਵਿਖੇ ਪਹੁੰਚ ਰਿਹਾ, ਸੋ ਸਮੂਹ ਸੰਗਤਾਂ ਦਾ ਜਿਹੜਾ ਹਜੂਮ ਹੈ, ਸੋ ਨਤਮਸਤਕ ਹੋਣ ਵਾਸਤੇ, ਗੁਰੂ ਸਾਹਿਬ ਨੂੰ ਸ਼ਰਧਾ ਦੇ ਜਿਹੜੇ ਫੁੱਲ ਆ ਉਹ ਭੇਟ ਕਰਨ ਵਾਸਤੇ, ਸੋ ਅੱਜ ਸਾਰੀ ਸੰਗਤ ਜਿਹੜੀ ਹੈ ਆਸ-ਪਾਸ ਦੇ ਪਿੰਡਾਂ ਤੋਂ, ਬੰਗਿਆਂ ਤੋਂ, ਸੋ ਆਸ-ਪਾਸ ਦੇ ਭੈਣ ਭਰਾ, ਵੀਰ, ਬਜ਼ੁਰਗ ਸਾਰੇ ਜਾਣੇ ਬੜੀ ਬੇਸਬਰੀ ਦੇ ਨਾਲ ਉਸ ਨਗਰ ਕੀਰਤਨ ਦਾ ਇੰਤਜ਼ਾਰ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡਾ ਜਿਹੜਾ ਸਿੱਖ ਇਤਿਹਾਸ ਆ ਉਹ ਇੰਨਾ ਅਮੀਰ ਹੈ, ਐਡਾ ਵੱਡਾ ਇਤਿਹਾਸ ਹੈ ਕਿ ਜਿਹਦੇ ਵਿੱਚ ਬਹੁਤ ਕੁਝ ਸਿੱਖਿਆ ਜਾ ਸਕਦਾ ਔਰ ਆਪਣੀ ਜਿਹੜੀ ਜਨਰੇਸ਼ਨ ਹੈ, ਆਉਣ ਵਾਲੇ ਜਿਹੜੀ ਸਾਡੇ ਬੱਚੇ ਨੇ, ਬਹੁਤ ਕੁਝ ਸਿੱਖ ਸਕਦੇ ਆ ਕਿ ਦੂਸਰਿਆਂ ਵਾਸਤੇ, ਕਹਿੰਦੇ ਹੁੰਦੇ ਨਾ ਕਿ ਦੂਜਿਆਂ ਦੀ ਖੁਸ਼ੀ ਵਿੱਚ ਖੁਸ਼ੀ ਮਨਾਉਣੀ ਚਾਹੀਦੀ ਤੇ ਦੂਜਿਆਂ ਦੇ ਦੁੱਖ ਦੇ ਵਿੱਚ ਦੁੱਖ ਵੰਡਾ ਕੇ ਉਸ ਦੁੱਖ ਨੂੰ ਘਟਾਉਣਾ ਚਾਹੀਦਾ।
ਸ਼੍ਰੀ
ਇਸੇ ਤਰ੍ਹਾਂ ਸਾਡੇ ਗੁਰੂਆਂ ਦੀ ਜਿਹੜੀ ਗੁੜ੍ਹਤੀ ਸਾਨੂੰ ਮਿਲੀ ਉਹ ਇਹੀ ਹੈ ਕਿ ਅਗਰ ਆਪਾਂ ਸਾਰੇ ਜਾਣੇ ਮਿਲ ਕੇ ਇੱਕ ਜਾਤ ਪਾਤ, ਧਰਮ, ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਅਗਰ ਇਨਸਾਨੀਅਤ ਦੇ ਨਾਤੇ ਸੋਚੀਏ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਸਭ ਤੋਂ ਵੱਡੀ ਜਿਹੜੀ ਉਦਾਹਰਨ ਹੈ, ਜਿਨ੍ਹਾਂ ਨੇ ਆਪਣਾ ਸੀਸ ਦੇ ਕੇ ਸੋ ਦੂਜਿਆਂ ਦੇ ਧਰਮ ਨੂੰ ਬਚਾਉਣ ਕਰਕੇ ਆਪਣਾ ਸੀਸ ਦੇ ਦਿੱਤਾ, ਤਾਂ ਉਹਦੇ ਵਿੱਚ ਸਰਬ ਸਾਂਝੀ ਵਾਰਤਾ ਦਾ ਜਿਹੜਾ ਆ ਉਹ ਸੰਦੇਸ਼ ਦਿੱਤਾ। ਸੋ ਇਹ ਜਿਹੜਾ ਸ਼ਹੀਦੀ ਪੁਰਬ ਹੈ ਇਹ ਸਾਰਿਆਂ ਦਾ ਹੀ ਹੈ, ਤੋ ਸਾਰੇ ਜਾਣੇ ਹੱਥ ਜੋੜ ਕੇ ਨਤਮਸਤਕ ਨੇ। ਸੋ ਸਾਡੇ ਵੱਲੋਂ ਵੀ ਜਿਹੜਾ ਨਗਰ ਕੀਰਤਨ ਸਾਹਿਬ ਆ ਰਹੇ ਨੇ ਔਰ ਜਿਹੜੇ ਸ਼ਹੀਦੀ ਪੁਰਬ ਮਨਾਏ ਜਾ ਰਹੇ ਨੇ, ਸੋ ਸਾਰਿਆਂ ਨੂੰ ਇਸ ਸ਼ਹੀਦੀ ਪੁਰਬ ਦੇ ਉੱਤੇ ਨਤਮਸਤਕ ਹੁੰਦੇ ਆ, ਕੋਟ ਕੋਟ ਪ੍ਰਣਾਮ ਕਰਦੇ ਆ। ਬਹੁਤ ਬਹੁਤ ਧੰਨਵਾਦ।
ਧੰਨਵਾਦ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਸਵਾਗਤ ਕਰਨ ਲਈ ਨਗਰ ਕੀਰਤਨ ਦਾ ਇੱਥੇ ਪਹੁੰਚੇ ਆ?
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਦੀ ਸ਼ਹੀਦੀ ਨੂੰ ਸਮਰਪਿਤ ਨਗਰ ਕੀਰਤਨ ਅੱਜ ਗੁਰਦੁਆਰਾ ਚਰਨ ਕਮਲ ਸਾਹਿਬ ਬੰਗਾ ਵਿਖੇ ਪਹੁੰਚ ਰਿਹਾ, ਜੋ ਕਿ ਗੁਰਦਾਸਪੁਰ ਤੋਂ ਚੱਲਿਆ ਸੀ। ਪੂਰੀ ਸਾਧ ਸੰਗਤ ਬੜੀ ਹੁੰਮ ਹੁਮਾ ਕੇ ਕਾਫੀ ਪਿੰਡਾਂ ਦੇ ਵਿੱਚੋਂ ਸਾਰੇ ਸ਼ਹਿਰ ਵਾਸੀ ਬਹੁਤ ਉਤਸ਼ਾਹ ਹੈ ਉਹਨਾਂ ਦੇ ਵਿੱਚ, ਸਾਰੇ ਉਹਨਾਂ ਦੀ ਬੜੀ ਬੇਤਾਬੀ ਨਾਲ ਮਤਲਬ ਕਿ ਵੇਟ ਕਰ ਰਹੇ ਆ ਉਹਨਾਂ ਨੂੰ ਰਿਸੀਵ ਕਰਨ ਲਈ ਨਗਰ ਕੀਰਤਨ।
ਠੀਕ ਹੈ। ਕੀ ਸੁਨੇਹਾ ਦੇਣਾ ਚਾਹੁੰਦੇ ਸੰਗਤ ਨੂੰ?
ਵੀ ਸਾਰਿਆਂ ਨੂੰ ਸ਼ਰਧਾ ਭਾਵਨਾ ਜਿੱਦਾਂ ਹੈਗੀ ਹੈ ਉਹ ਰੱਖ ਕੇ ਤੇ ਸਾਰਿਆਂ ਨੂੰ ਅੱਛਾ ਮਤਲਬ ਕਿ ਜੀਵਨ ਬਤੀਤ ਕਰਨ ਲਈ ਪਿਆਰ ਨਾਲ ਰਹਿਣਾ ਚਾਹੀਦਾ ਇੱਕ ਦੂਜੇ ਨਾਲ।
ਠੀਕ ਹੈ।
ਜਿਸ ਤਰ੍ਹਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਏਡੀ ਵੱਡੀ ਸ਼ਹੀਦੀ ਦਿੱਤੀ ਹੈ, ਅਸੀਂ ਵੀ ਛੋਟੇ ਛੋਟੇ ਕੰਮਾਂ ਦੇ ਵਿੱਚ ਵੀ ਅਗਰ ਆਪਣਾ ਤਿਆਗ ਕਰੀਏ, ਜਿੱਦਾਂ ਘਰ ਹੀ ਹੈ ਅਗਰ ਆਪਣਾ ਛੋਟਾ ਜਿਹਾ ਹੀ, ਉੱਥੇ ਵੀ ਅਗਰ ਇੱਕ ਦੂਸਰੇ ਨੂੰ ਅਸੀਂ ਸੈਕਰੀਫਾਈਸ ਕਰਦੇ ਹਾਂ ਇੱਕ ਦੂਸਰੇ ਲਈ, ਤੇ ਉਹ ਵੀ ਪੂਰੀ ਫੈਮਿਲੀ ਉਹਦੇ ਵਿੱਚ ਖੁਸ਼ ਰਹਿੰਦੀ ਹੈ।
ਠੀਕ ਹੈ।
ਉਹਨਾਂ ਤੋਂ ਆਪਾਂ ਨੂੰ ਗੁਰੂ ਸਾਹਿਬ ਤੋਂ ਏਡਾ ਵੱਡਾ ਮਤਲਬ ਕਿ ਲੈਸਨ ਮਿਲਦਾ ਹੈ ਛੋਟੀ ਜਿਹੀ ਲਾਈਫ 'ਤੇ ਵੀ ਤੇ ਵੱਡੇ ਪੱਧਰ 'ਤੇ ਵੀ ਲਾਈਫ ਦੇ ਵਿੱਚ।
ਠੀਕ ਹੈ। ਠੀਕ ਹੈ, thank you.
Thank.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹਾਦਤ ਨੂੰ ਸਮਰਪਿਤ ਅੱਜ ਸਾਡੇ ਬੰਗਾ ਵਿਖੇ ਨਗਰ ਕੀਰਤਨ ਜਿਹੜਾ ਆ, ਜੋ ਕਿ ਅਨੰਦਪੁਰ ਸਾਹਿਬ ਜੀ ਨੂੰ ਪਹੁੰਚੇਗਾ, ਉਹ ਆ ਰਿਹਾ ਆ। ਸੋ ਅਸੀਂ ਉਸ ਆਪਣੇ ਨਗਰ ਕੀਰਤਨ ਦਾ ਸਵਾਗਤ ਕਰਨ ਲਈ ਇੱਥੇ ਪਹੁੰਚੇ ਹਾਂ। ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਜ਼ੋਈ ਬੇਨਤੀ ਹੈ ਕਿ ਉਹ ਆਪਣਾ ਮਿਹਰ ਭਰਿਆ ਹੱਥ ਹਮੇਸ਼ਾ ਹੀ ਆਪਣੇ ਪੂਰੀ ਸਾਧ ਸੰਗਤ ਤੇ ਇਵੇਂ ਹੀ ਬਣਾਈ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਿਹਾ ਆਏ ਨਹੀਂ ਅੱਜ। ਠੀਕ ਹੈ, ਠੀਕ ਹੈ। ਹੁਣ ਮਾੜਾ ਜਿਹਾ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਸਾਹਿਬ ਵਾਲੀ ਗੱਡੀ ਆ ਰਹੀ ਹੈ, ਉਸ ਦੇ ਉੱਪਰ ਫੁੱਲਾਂ ਦੀ ਵਰਖਾ ਕਰਨੀ ਹੈ। ਜੋ ਅੱਗੇ ਗੱਡੀਆਂ ਹਨ, ਇਹਨਾਂ ਦੇ ਉੱਪਰ ਫੁੱਲਾਂ ਦੀ ਵਰਖਾ ਨਾ ਕੀਤੀ ਜਾਵੇ। ਇਹ ਬਾਹਰ ਨਗਰ ਕੀਰਤਨ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਮਰਦਾਨਾ ਜੀ ਦੇ ਸਾਧੂ ਸੰਤ ਸਾਹਿਬਾਨ ਦੇ ਸ਼ਹੀਦ ਹੋਣ ਦੇ ਸੰਬੰਧ ਵਿੱਚ ਗੁਰਦਾਸਪੁਰ ਤੋਂ ਆਰੰਭ ਹੋ ਕੇ ਆਪ ਜੀ ਦੇ ਨਗਰ ਵਿੱਚ ਦੀ ਹੁੰਦਾ ਹੋਇਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨੌਵਾਂ।
ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ 350 ਸਮਾਲਾ ਸਮਰਤ ਜੋ ਵੀ ਨਗਰ ਕੀਰਤਨ ਮਾਰਦੀਆਂ ਸੰਗਤਾਂ ਭਾਰੀ ਨੇ, ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਇੱਥੇ ਲੰਗਰ ਦਾ ਪ੍ਰਬੰਧ ਹੈ। ਸਰਬੱਤ ਸੰਗਤਾਂ ਲੰਗਰ ਛਕ ਕੇ ਇਸੇ ਤਰ੍ਹਾਂ ਹੀ ਨਗਰ ਕੀਰਤਨ ਦੀ ਰਵਾਨਗੀ ਹੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।